1675 ਈਸਵੀ ਨੂੰ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਆਪਣੀ ਦਿੱਲੀ ਚਾਂਦਨੀ ਚੌਕ ਵਿੱਚ। ਤੇ ਸੰਗਤ ਜੀ, ਉਸ ਤੋਂ ਪਹਿਲਾਂ ਦੇ ਹਾਲਾਤ ਕੀ ਨੇ? ਔਰੰਗਜ਼ੇਬ ਦਾ ਜਿਹੜਾ ਜ਼ੁਲਮ ਹੈ ਉਹ ਸਿਖਰਾਂ ਤੇ ਹੈ। ਹਿੰਦੂ ਧਰਮ ਨੂੰ ਖਤਮ ਕੀਤਾ ਜਾ ਰਿਹਾ ਹੈ। ਹਿੰਦੂ ਧਰਮ ਦੇ ਧਨ ਜਾਇਦਾਦਾਂ ਨੂੰ ਖਤਮ ਕੀਤਾ ਜਾ ਰਿਹਾ ਹੈ। ਧੀਆਂ ਭੈਣਾਂ ਦੀ ਬੇਪਤੀ ਕੀਤੀ ਜਾ ਰਹੀ ਹੈ ਤੇ ਧਰਮ ਦੀ ਤਬਦੀਲੀ ਕੀਤੀ ਜਾ ਰਹੀ ਹੈ। ਇੱਕ ਕਥਨ ਦੇ ਮੁਤਾਬਕ ਅਸੀਂ ਬਚਪਨ ਵਿੱਚ ਸੁਣਦੇ ਹੁੰਦੇ ਸੀ ਸੰਗਤ ਜੀ ਕਿ ਔਰੰਗਜ਼ੇਬ ਇੰਨੇ ਕਤਲ ਕਰਦਾ ਸੀ, ਇੱਕ ਦਿਨ ਵਿੱਚ 1.25 ਮਣ ਜਿਹੜੇ ਜਨੇਊ ਸੀ, ਜਦੋਂ ਤੱਕੜੀ ਤੇ ਤੁਲ ਜਾਂਦੇ ਸੀ ਉਦੋਂ ਵੱਢ ਫੁੱਟ ਬੰਦ ਕਰਦਾ ਸੀ। ਇੰਨਾ ਵੱਡਾ ਜ਼ੁਲਮ ਹੋ ਰਿਹਾ ਸੀ ਇਸ ਧਰਤੀ ਤੇ। ਤੇ ਸੰਗਤ ਜੀ, 500 ਸਰੀਰ ਆਏ ਨੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਰਨ ਵਿੱਚ। ਪੂਰੇ ਭਾਰਤ ਵਿੱਚੋਂ, ਪੂਰੇ ਮੁਗਲ ਰਾਜ ਵਿੱਚੋਂ ਖਤਮ ਕੀਤਾ ਜਾ ਰਿਹਾ ਸੀ ਹਿੰਦੂ ਧਰਮ ਨੂੰ। ਇਹ ਨਹੀਂ ਕਿ ਇਕੱਲੇ ਕਸ਼ਮੀਰ ਵਿੱਚੋਂ ਖਤਮ ਕੀਤਾ ਜਾ ਰਿਹਾ ਸੀ, ਪੂਰੇ ਮੁਗਲ ਰਾਜ ਵਿੱਚ ਖਤਮ ਕੀਤਾ ਜਾ ਰਿਹਾ ਸੀ ਹਿੰਦੂ ਧਰਮ ਨੂੰ। ਤੇ ਸਾਰੇ ਮੁਗਲ ਰਾਜ ਵਿੱਚੋਂ ਸਾਰੀ ਸੰਗਤ ਜਿਹੜੀ ਇਕੱਠੀ ਹੋ ਕੇ ਆਈ ਹੈ, 500 ਸਰੀਰ ਜਿਹੜੇ ਨੇ ਉਹ ਇਕੱਠੇ ਹੋ ਕੇ ਆਏ ਨੇ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਜੋਦੜੀ ਅਰਜ਼ੋਈ ਕੀਤੀ ਹੈ। ਤੇ ਅੱਜ ਵੀ ਸੰਗਤ ਜੀ, ਜਦੋਂ ਅਸੀਂ ਦਰਸ਼ਨ ਕਰਨ ਜਾਵਾਂਗੇ ਤੇ ਉੱਥੇ ਇੱਕ ਪੱਥਰ ਦੀ ਸਿੱਲ ਲੱਗੀ ਹੋਈ ਹੈ, ਜਿਹਦੇ ਤੇ ਲਿਖਿਆ ਹੋਇਆ ਹੈ ਕਿ 500 ਸਰੀਰਾਂ ਨੇ ਆ ਕਰਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆਣ ਕੇ ਅਰਜ਼ੋਈ ਜੋਦੜੀ ਕੀਤੀ ਹੈ। ਤੇ ਇਹਨਾਂ 500 ਸਰੀਰਾਂ ਨੇ ਅਗਵਾਈ ਕਰਵਾਈ ਹੈ ਪੰਡਤ ਕਿਰਪਾ ਰਾਮ ਦੱਤ ਕੋਲੋਂ, ਜੋ ਕਿ ਕਸ਼ਮੀਰ ਦੇ ਸਨ। ਜਿਵੇਂ ਸਾਡੇ ਮਸਲੇ ਨੇ ਅਸੀਂ ਅਕਾਲ ਤਖਤ ਤੇ ਜਾ ਕੇ ਜਥੇਦਾਰਾਂ ਨੂੰ ਸੌਂਪਦੇ ਹਾਂ ਤੇ ਉਹ ਅਗਵਾਈ ਕਰਦੇ ਨੇ, ਤੇ ਪੰਡਤ ਕਿਰਪਾ ਰਾਮ ਦੱਤ ਦੀ ਅਗਵਾਈ ਵਿੱਚ ਇਹ 500 ਸਰੀਰ ਆਏ ਨੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਰਨ ਵਿੱਚ। ਗੁਰਬਾਣੀ ਦੇ ਬਚਨ ਨੇ ਸੰਗਤ ਜੀ, ਸਿੰਘ ਸਰਨ ਕਤ ਜਾਈਐ ਜੋ ਜੰਬਕ ਗਰਾਸੈ। ਸ਼ੇਰ ਦੀ ਸ਼ਰਨ ਵਿੱਚ ਜਾਣ ਦਾ ਕੀ ਫਾਇਦਾ ਜੇ ਗਿੱਦੜਾਂ ਕੋਲੋਂ ਹੀ ਡਰਨਾ ਹੈ। ਸਿੰਘ ਸਰਨ ਕਤ ਜਾਈਐ, ਸਿੰਘ ਦਾ ਅਰਥ ਹੈ ਸੰਗਤ ਜੀ ਸ਼ੇਰ, ਤੇ ਸ਼ੇਰ ਹੈ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਜਿਹਦੀ ਸ਼ਰਨ ਵਿੱਚ ਇਹ 500 ਸਰੀਰ ਆਏ ਨੇ। ਸਿੰਘ ਸਰਨ ਕਤ ਜਾਈਐ ਜੋ ਜੰਬਕ ਗਰਾਸੈ। ਜੰਬਕ ਦਾ ਅਰਥ ਹੈ ਗਿੱਦੜ, ਔਰੰਗਜ਼ੇਬ। ਗੁਰਬਾਣੀ ਦੇ ਬਚਨ ਨੇ, ਜਦੋਂ ਕੋਈ ਮਨੋਂ ਹੋ ਕੇ ਗੁਰੂ ਦੇ ਚਰਨਾਂ ਵਿੱਚ ਢਹਿ ਪੈਂਦਾ ਹੈ, ਸ਼ੇਰ ਦੀ ਸ਼ਰਨ ਆ ਗਿਆ ਹੈ, ਤੇ ਫਿਰ ਗਿੱਦੜਾਂ ਦਾ ਜਿਹੜਾ ਡਰ ਹੈ ਉਹਦਾ ਉਹ ਖਤਮ ਹੋ ਜਾਂਦਾ ਹੈ। ਤੇ ਇਹਨਾਂ 500 ਸਰੀਰਾਂ ਨੇ ਸੰਗਤ ਜੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਰਨ ਲਈ ਹੈ। ਤੇ ਉਸ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਹ ਸਾਰੇ ਸਰੀਰ ਆਪਣੇ ਧਰਮ ਦੇ ਹਰ ਰਹਿਬਰ ਕੋਲ ਗਏ, ਹਰ ਆਗੂ ਕੋਲ ਗਏ, ਹਰ ਧਾਰਮਿਕ ਪੰਥੀ ਕੋਲ ਗਏ, ਜਾ ਕੇ ਦਰਦ ਦੱਸਣਾ ਕੀਤਾ, ਪਰ ਕਿਸੇ ਨੇ ਬਾਂਹ ਨਹੀਂ ਫੜੀ ਹੈ, ਗੱਲ ਨੂੰ ਲੰਮਿਆਂ ਪਾ ਦਿੱਤਾ ਹੈ। ਤੇ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਰਨ ਦੇ ਸਰੀਰ ਆਏ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਕਰੀਬ ਉਮਰ 7 ਸਾਲ ਹੈ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਡਾਲ ਵਿੱਚ ਆਏ ਨੇ ਤੇ 500 ਸਰੀਰ ਜਿਹੜੇ ਹਿੰਦੂ ਧਰਮ ਦੇ ਬੇਨਤੀ ਕਰ ਚੁੱਕੇ ਸਨ ਸਤਿਗੁਰਾਂ ਕੋਲ, ਤੇ ਮਾਹੌਲ ਬਹੁਤ ਗਮਗੀਨ ਸੀ। ਇਹ 500 ਸਰੀਰ ਰੋ ਰਹੇ ਨੇ, ਹੱਥ ਜੁੜੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਗੁਰਦੇਵ ਪਿਤਾ ਨੂੰ ਪੁੱਛਦੇ ਨੇ, ਸਤਿਗੁਰੂ ਜੀ ਇਹ ਕੌਣ ਨੇ, ਇਹ ਇੰਨਾ ਮਾਯੂਸੀ ਕਿਉਂ ਛਾਈ ਹੋਈ ਹੈ, ਇਹ ਰੋ ਕਿਉਂ ਰਹੇ ਨੇ? ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਕਿ ਬੱਚੇ, ਇਹਨਾਂ ਦਾ ਧਰਮ ਖਤਰੇ ਵਿੱਚ ਹੈ, ਤੇ ਜੇ ਕੋਈ ਅੱਜ ਵੱਡਾ ਧਰਮੀ ਪੁਰਖ ਆਪਣਾ ਬਲੀਦਾਨ ਦਿੰਦਾ ਹੈ ਤੇ ਫਿਰ ਇਹਨਾਂ ਦਾ ਧਰਮ ਬਚ ਸਕਦਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਬਾਲ ਅਵਸਥਾ ਵਿੱਚ ਕਹਿੰਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਹਾਡੇ ਤੋਂ ਵੱਡਾ ਧਰਮੀ ਪੁਰਖ ਕੌਣ ਹੈ ਇਸ ਧਰਤੀ ਤੇ? ਤੁਸੀਂ ਸ਼ਹਾਦਤ ਦਿਓ। ਬੜੀ ਹੈਰਾਨਗੀ ਦੀ ਗੱਲ ਹੁੰਦੀ ਹੈ ਸੰਗਤ ਜੀ, ਕਿ ਇੰਨੇ ਵੱਡੇ ਅਜੇ ਕਾਰਜ ਪਏ ਨੇ ਨੌਵੇਂ ਗੁਰਦੇਵ ਦੇ ਕਰਨ ਵਾਲੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਸੰਪਾਦਨਾ ਦੇ ਕਾਰਜ ਬਾਕੀ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਉਮਰ ਛੋਟੀ ਹੈ। ਸਤਿਗੁਰਾਂ ਨੂੰ ਪਤਾ ਹੈ ਕਿ ਆਉਣ ਵਾਲੇ ਸਮੇਂ 'ਚ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਣੀਆਂ ਨੇ, ਖਾਲਸੇ ਦੀ ਸਾਜਨਾ ਦੇ ਕਾਰਜ ਅਜੇ ਬਾਕੀ ਪਏ ਨੇ। ਸਤਿਗੁਰ ਜੀ ਕਹਿੰਦੇ ਨੇ ਅਸੀਂ ਸ਼ਹੀਦੀ ਦੇਵਾਂਗੇ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤਿਲਕ ਤੇ ਜੰਜੂ ਦੀ ਰਾਖੀ ਵਾਸਤੇ ਦਿੱਲੀ ਚਾਂਦਨੀ ਚੌਂਕ ਵਿੱਚ ਆਪਣੀ ਸ਼ਹਾਦਤ ਦੇ ਕਰਕੇ ਔਰੰਗਜ਼ੇਬ ਦੇ ਜ਼ੁਲਮਾਂ ਨੂੰ ਝੁਕਾਉਣਾ ਕੀਤਾ। ਔਰੰਗਜ਼ੇਬ ਨੇ ਗੁਰੂ ਸਾਹਿਬ ਅੱਗੇ ਸ਼ਰਤ ਰੱਖੀ, ਸਤਿਗੁਰ ਜੀ ਧਰਮ ਤਬਦੀਲ ਕਰ ਲਓ, ਤੁਹਾਡੀ ਜਾਨ ਬਚ ਸਕਦੀ ਹੈ। ਸਤਿਗੁਰ ਜੀ ਬਚਨ ਕਰਦੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਔਰੰਗਜ਼ੇਬ, ਅਸੀਂ ਨਾ ਕਿਸੇ ਨੂੰ ਭੈ ਦਿੰਦੇ ਹਾਂ ਤੇ ਨਾ ਕਿਸੇ ਦਾ ਭੈ ਲੈਂਦੇ ਹਾਂ, ਇਹ ਗੁਰੂ ਨਾਨਕ ਦਾ ਘਰ ਹੈ। ਨਾ ਅਸੀਂ ਭਾਈ ਕਿਸੇ ਨੂੰ ਡਰਾਉਂਦੇ ਹਾਂ ਤੇ ਨਾ ਕਿਸੇ ਤੋਂ ਡਰਦੇ ਹਾਂ। ਜਿਹੜੀ ਤੂੰ ਮੌਤ ਦੀ ਗੱਲ ਕਰਦਾ ਹੈ, ਉਹ ਅਕਾਲ ਪੁਰਖ ਦੇ ਵੱਸ ਹੈ। ਸਤਿਗੁਰਾਂ ਨੇ ਯਾਦ ਕਰਾਉਣਾ ਕੀਤਾ ਹੈ ਔਰੰਗਜ਼ੇਬ ਨੂੰ ਕਿ ਆਪਣੇ ਬਜ਼ੁਰਗ ਬਾਬਰ ਨੂੰ ਯਾਦ ਕਰ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਨੇ ਜਾਬਰ ਗਹਿਣਾ ਕੀਤਾ। ਜਹਾਂਗੀਰ ਨੂੰ ਯਾਦ ਕਰ, ਜਿਨ੍ਹਾਂ ਨੇ ਪੰਜਵੇਂ ਗੁਰਦੇਵ ਜੀ ਨੇ ਸਤਿਗੁਰਾਂ ਨੂੰ ਤੱਤੀ ਤਵੀ ਤੇ ਬਿਠਾ ਕਰਕੇ ਸ਼ਹੀਦ ਕਰਨਾ ਕੀਤਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿਗੁਰ ਜੀ ਕਹਿੰਦੇ ਨੇ ਕਿ ਯਾਦ ਕਰ ਮੂਰਖਾ, ਜਹਾਂਗੀਰ ਨੇ ਪੰਜਵੇਂ ਗੁਰਦੇਵ ਨੂੰ ਬਿਨਾਂ ਕਸੂਰ ਤੋਂ ਤੱਤੀ ਤਵੀ ਤੇ ਬਿਠਾਇਆ, ਦੇਗ ਦੇ ਉਬਾਲੇ ਦਿੱਤੇ ਨੇ। ਇਸ ਘਰ ਦੇ ਵਿੱਚ ਭੈ ਨਾਂ ਦੀ ਕੋਈ ਚੀਜ਼ ਨਹੀਂ ਹੈ। ਜ਼ਿੰਦਗੀ ਤੇ ਮੌਤ ਅਕਾਲ ਪੁਰਖ ਦੇ ਵੱਸ ਹੈ। ਜ਼ੋਰ ਨਾ ਜੀਵਨ, ਮਰਨ ਨਹਿ ਜੋਰ। ਗੁਰਬਾਣੀ ਕਹਿੰਦੀ ਹੈ ਕਿ ਮਨੁੱਖ ਨਾ ਤੂੰ ਜ਼ੋਰ ਨਾਲ ਜੀ ਸਕਦਾ ਹੈ ਤੇ ਨਾ ਤੂੰ ਮਰ ਸਕਦਾ ਹੈ। ਜੇ ਤੂੰ ਆਤਮ ਹੱਤਿਆ ਵੀ ਕਰਨੀ ਹੋਵੇ ਤੇ ਆਪਣੇ ਜ਼ੋਰ ਨਾਲ ਨਹੀਂ ਕਰ ਸਕਦਾ, ਜਦੋਂ ਸਮਾਂ ਆਇਆ ਉਦੋਂ ਹੋਏਗੀ। ਤੇ ਇਸ ਘਰ ਨੇ ਸੰਗਤ ਜੀ, ਔਰੰਗਜ਼ੇਬ ਨੇ ਫਿਰ ਦਿਮਾਗ ਤੋਂ ਕੰਮ ਨਹੀਂ ਲਿਆ ਹੈ, ਹਉਮੈ ਦਾ ਭਰਿਆ, ਹਉਮੈ ਦਾ ਮਾਰਿਆ। ਸਤਿਗੁਰਾਂ ਨੂੰ ਇਹਨੇ ਸ਼ਹੀਦ ਕਰਨ ਤੋਂ ਪਹਿਲੋਂ ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ, ਭਾਈ ਸਤੀ ਦਾਸ ਨੂੰ ਅੱਗ ਵਿੱਚ ਲਪੇਟ ਕੇ, ਰੂੰ ਵਿੱਚ ਲਪੇਟ ਕੇ ਸਾੜਿਆ ਗਿਆ ਤੇ ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲਿਆ ਗਿਆ ਹੈ। ਤੇ ਸੰਗਤ ਜੀ, ਇਹ ਸਾਰਾ ਕੁਝ ਸਤਿਗੁਰਾਂ ਦੇ ਸਾਹਮਣੇ ਕੀਤਾ ਗਿਆ ਹੈ। ਸਤਿਗੁਰ ਪਿੰਜਰੇ ਵਿੱਚ ਕੈਦ ਨੇ ਤੇ ਸਾਰਾ ਕੁਝ ਸਤਿਗੁਰਾਂ ਦੇ ਸਾਹਮਣੇ ਕੀਤਾ ਗਿਆ ਹੈ, ਕਿਉਂਕਿ ਔਰੰਗਜ਼ੇਬ ਜਾਣਦਾ ਸੀ ਕਿ ਸਤਿਗੁਰੂ ਸਿੱਖ ਨੂੰ ਆਪਣੀ ਜਾਨ ਤੋਂ ਵੱਧ ਪਿਆਰ ਕਰਦਾ ਹੈ। ਇਥੋਂ ਸਾਨੂੰ ਸੋਚਣਾ ਚਾਹੀਦਾ ਹੈ ਸੰਗਤ ਜੀ ਕਿ ਔਰੰਗਜ਼ੇਬ ਨੂੰ ਤਾਂ ਪਤਾ ਹੈ ਕਿ ਸਤਿਗੁਰ ਸਿੱਖ ਨੂੰ ਆਪਣੀ ਜਾਨ ਤੋਂ ਵੱਧ ਪਿਆਰ ਕਰਦਾ, ਪਰ ਸ਼ਾਇਦ ਸਾਨੂੰ ਅਜੇ ਪਤਾ ਨਹੀਂ ਹੈ। ਅਸੀਂ ਤਾਂ ਹੀ ਧਰਮ ਤੋਂ ਭਟਕ ਜਾਂਦੇ ਹਾਂ ਤੇ ਛੋਟੇ-ਛੋਟੇ ਪਦਾਰਥਾਂ ਵਾਸਤੇ ਅਸੀਂ ਥਾਂ-ਥਾਂ ਤੇ ਜਾ ਕੇ ਮੱਥਾ ਰਗੜਦੇ ਹਾਂ। ਤੇ ਇਹ ਘਰ ਉਹ ਹੈ ਸੰਗਤ ਜੀ ਜਿਹਨੇ ਸਰਬੱਤ ਸਵਾਰ ਦਿੱਤੇ। ਤੇ ਜੇ ਕੋਈ ਇਹੋ ਜਿਹਾ ਹੋਰ ਹੈ ਤੇ ਸਾਨੂੰ ਦੱਸ ਦਿਓ, ਅਸੀਂ ਵੀ ਉਹਨੂੰ ਮੱਥਾ ਟੇਕ ਦਿਆਂਗੇ। ਨਾ ਕੋਈ ਹੋਇਆ ਹੈ ਸੰਗਤ ਜੀ ਤੇ ਨਾ ਹੀ ਰਹਿੰਦੀ ਦੁਨੀਆ ਤੱਕ ਹੋਣਾ ਹੈ। ਸਤਿਗੁਰਾਂ ਦੇ ਸਾਹਮਣੇ ਤਿੰਨ ਅਨਿੱਲ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਹੈ। ਤੇ ਭਾਈ ਦਿਆਲਾ ਜੀ ਨੂੰ ਸਤਿਗੁਰੂ ਜੀ ਪੁੱਛਦੇ ਨੇ, ਜਦੋਂ ਦੇਗ 'ਚ ਮਾਸ ਹੱਡੀਆਂ ਨਾਲੋਂ ਵੱਖ ਹੋ ਰਿਹਾ ਨਾ, ਸਤਿਗੁਰੂ ਜੀ ਪੁੱਛਦੇ ਨੇ ਸੁਰਤ ਵਿੱਚ, ਜਿਵੇਂ ਮੋਬਾਈਲ ਤੋਂ ਮੋਬਾਈਲ ਨੂੰ ਮੈਸੇਜ ਕਰਦੇ ਆ ਨਾ, ਐਵੇਂ ਦਿਮਾਗ ਤੋਂ ਦਿਮਾਗ ਨੂੰ ਮੈਸੇਜ ਹੋ ਸਕਦਾ ਹੈ, ਉਹਦੇ ਵਾਸਤੇ ਅਵਸਥਾ ਚਾਹੀਦੀ ਹੈ। ਸਤਿਗੁਰੂ ਜੀ ਪੁੱਛਦੇ ਨੇ, ਭਾਈ ਸਾਹਿਬ ਕੀ ਹਾਲ ਹੈ? ਭਾਈ ਦਿਆਲਾ ਜੀ ਬਚਨ ਕਰਦੇ ਨੇ, ਸਤਿਗੁਰੂ ਜੀ ਆਨੰਦ ਤੇ ਖੇੜੇ ਨੇ, ਪੰਜਵੇਂ ਜਾਮੇ ਵਿੱਚ ਇਹ ਸਾਰੀਆਂ ਪੈੜਾਂ ਤੁਸੀਂ ਪਾਈਆਂ ਨੇ, ਮਿਹਨਤ ਤੇ ਥਾਪੜਾ ਤੁਹਾਡਾ ਹੈ, ਸ਼ਾਬਾਸ਼ ਸਾਨੂੰ ਮਿਲ ਰਹੀ ਹੈ। ਜਿਹੜਾ ਸੰਗਤ ਜੀ ਸ਼ਬਦ ਨਾਲ ਜੁੜ ਗਿਆ, ਉਹ ਗੁਰੂ ਘਰ ਦੇ ਪ੍ਰੇਮ ਵਾਸਤੇ ਆਪਣਾ ਧਨ ਮਾਲ ਸਭ ਕੁਝ ਤਿਆਗ ਦਿੰਦਾ ਹੈ, ਆਪਣੇ ਸਰੀਰ ਦਾ, ਆਪਣੇ ਪਰਿਵਾਰ ਦਾ ਬਲੀਦਾਨ ਦੇ ਦਿੰਦਾ ਹੈ, ਪਰ ਗੁਰੂ ਦੇ ਪ੍ਰੇਮ ਵਿੱਚ ਫਰਕ ਨਹੀਂ ਪੈਣ ਦਿੰਦਾ ਹੈ।
ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ, ਛੋਟੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਵਾਸਤੇ ਜੇ ਅਸੀਂ ਸਾਰੀ ਉਮਰ ਵੀ ਬਚਨ ਕਰੀ ਜਾਈਏ ਤੇ ਥੋੜੇ ਬਚਨ ਖਤਮ ਨਹੀਂ ਹੋਣਗੇ। ਪਰ ਜੇ ਸੰਗਤ ਜੀ ਅੱਧਾ ਬਚਨ ਵੀ ਕਿਤੇ ਸੁਰਤ ਵਿੱਚ ਆ ਗਿਆ ਤੇ ਜੀਵਨ ਬਦਲ ਜਾਏਗਾ, ਦਿਨ ਤੋਂ ਰਾਤ ਹੋ ਜਾਏਗੀ, ਨਰਕ ਤੋਂ ਸੱਚਖੰਡ ਹੋ ਜਾਏਗਾ। ਤੇ ਇਸ ਤਰ੍ਹਾਂ ਸੰਗਤ ਜੀ ਤਿੰਨ ਅਨਿੰਨ ਸਿੱਖਾਂ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ ਹੈ। ਜਦੋਂ ਸਤਿਗੁਰਾਂ ਨੂੰ ਸ਼ਹੀਦ ਕੀਤਾ, ਸੀਸ ਧੜ ਦੇ ਨਾਲੋਂ ਵੱਖ ਹੋਇਆ ਤੇ ਸੰਗਤ ਜੀ ਹਨੇਰ ਛਾ ਗਿਆ, ਅਸਮਾਨ ਲਾਲ ਹੋ ਗਿਆ ਤੇ ਹਨੇਰੀ ਐਸੀ ਵਗੀ ਹੈ ਕਿ ਦਿਨ ਦਿਹਾੜੇ ਰਾਤ ਵਰਗਾ ਮਾਹੌਲ ਪੈ ਗਿਆ ਹੈ। ਤੇ ਇਸ ਮੌਕੇ ਨੂੰ ਵੇਖਦੇ ਹੋਏ, ਭਾਂਪਦਿਆਂ ਹੋਏ ਗੁਰੂ ਕੇ ਅਨਿੰਨ ਸਿੱਖ ਭਾਈ ਜੈਤਾ, ਭਾਈ ਜੀਵਨ ਸਿੰਘ ਜੀ ਨੇ ਸਤਿਗੁਰਾਂ ਨੂੰ, ਉਹਨਾਂ ਦੇ ਸੀਸ ਨੂੰ ਬੜੇ ਹੀ ਅਦਬ ਤੇ ਸਤਿਕਾਰ ਦੇ ਨਾਲ ਆਪਣੀ ਛਾਤੀ ਨਾਲ ਲਾਉਣਾ ਕੀਤਾ ਤੇ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਦਿੱਤੇ ਨੇ। ਹੁਣ ਸੰਗਤ ਜੀ, ਭਾਈ ਜੈਤਾ, ਭਾਈ ਜੀਵਨ ਸਿੰਘ ਦੀ ਤਾਂ ਸੇਵਾ ਲਾਈ ਸੀ ਦਸ਼ਮੇਸ਼ ਪਿਤਾ ਨੇ ਕਿ ਤੁਸੀਂ ਸੀਸ ਲੈ ਕੇ ਆਉਣਾ ਹੈ। ਸਿੱਖ ਨੇ ਆਪਦਾ ਫਰਜ਼ ਨਿਭਾ ਦਿੱਤਾ। ਪਰ ਭਾਈ ਬਾਬਾ ਲੱਖੀ ਸ਼ਾਹ ਵਣਜਾਰਾ ਦੀ ਸੇਵਾ ਕਿਸੇ ਨੇ ਨਹੀਂ ਲਾਈ ਹੈ ਕਿ ਤੂੰ ਧੜ ਲੈ ਕੇ ਜਾਣਾ ਹੈ। ਤੇ ਗੁਰੂ ਦੇ ਇਸ ਸਿੱਖ ਨੇ ਸੰਗਤ ਜੀ ਆਪਣੀ ਸੇਵਾ ਆਪੇ ਹੀ ਸਮਝ ਲਈ ਹੈ, ਕਿਉਂਕਿ ਜਿਹੜੇ ਸਿੱਖ ਹੁੰਦੇ ਨਾ, ਉਹ ਵਪਾਰ ਕਰਨ ਲੱਗਿਆਂ ਧਰਮ ਨੂੰ ਅੱਗੇ ਰੱਖਦੇ ਨੇ। ਭਾਵੇਂ ਲੱਖੀ ਸ਼ਾਹ ਵਣਜਾਰੇ ਦਾ ਪੂਰੀ ਦੁਨੀਆ ਵਿੱਚ ਵਪਾਰ ਚੱਲਦਾ ਸੀ, ਵਪਾਰੀ ਸੀ, ਅਥਾਹ ਦੌਲਤ ਦਾ ਮਾਲਕ ਸੀ, ਪਰ ਮਾਲਕ ਗਲਤਾਨ ਨਹੀਂ ਹੋਇਆ ਹੈ ਮਾਇਆ ਵਿੱਚ, ਕਿਉਂਕਿ ਸੁਰਤ ਵਿੱਚ ਨਾਮ ਚੱਲ ਰਿਹਾ ਨਾ, ਤੇ ਆਪਣੇ ਫਰਜ਼ ਤੋਂ ਪਾਸੇ ਨਹੀਂ ਹੋਇਆ ਹੈ। ਉਹ ਜਾਣਦਾ ਸੀ ਸੰਗਤ ਜੀ, ਜਿਹੜਾ ਐਡਾ ਵੱਡਾ ਦੁਨੀਆ ਦਾ ਵਪਾਰੀ ਸੀ। ਅੱਜ ਦੇ ਆ ਵਪਾਰੀ ਤਾਂ ਇਕੱਲੇ ਆਪਾਂ ਭਾਰਤ ਦੇ ਵਪਾਰੀ ਕਹਿ ਦਿੰਦੇ ਆ, ਵੱਡੇ ਸਮਝ ਲੈਂਦੇ ਆ, ਪਰ ਉਹ ਸਾਰੀ ਦੁਨੀਆ ਵਿੱਚ ਵਪਾਰ ਚੱਲਦਾ ਸੀ ਉਹਦਾ, ਬੇਅੰਤ ਮਾਇਆ ਦਾ ਮਾਲਕ ਸੀ।
ਇੱਕ ਰਾਜੇ ਨਾਲੋਂ ਵੱਧ ਭਾਈ ਲੱਖੀ ਸ਼ਾਹ ਵਣਜਾਰੇ ਕੋਲ ਦੌਲਤ ਸੀ, ਧਨ ਤੇ ਮਾਲ ਸੀ। ਤੇ ਇਸ ਸਿੱਖ ਨੇ ਆਪਣੇ ਫਰਜ਼ ਨੂੰ ਪਛਾਣਦਿਆਂ ਹੋਇਆਂ ਇਹ ਵੀ ਪਤਾ ਸੀ ਕਿ ਇਸ ਫਰਜ਼ ਨੂੰ ਨਿਭਾਉਣ ਤੋਂ ਬਾਅਦ ਅੰਜਾਮ ਕੀ ਹੋਏਗਾ। ਤੇ ਲੱਖੀ ਸ਼ਾਹ ਵਣਜਾਰੇ ਨੇ, ਜੋ ਕਿ ਸੈਂਕੜੇ ਗੱਡਿਆਂ ਤੇ ਰੂਈ ਲੱਦ ਕੇ ਲੈ ਕੇ ਆਇਆ ਸੀ, ਉਸੇ ਰੂਈ ਦੇ ਵਿੱਚ ਸਤਿਗੁਰਾਂ ਦੇ ਧੜ ਨੂੰ ਬਹੁਤ ਹੀ ਅਦਬ ਤੇ ਸਤਿਕਾਰ ਦੇ ਨਾਲ, ਮਾਣ ਦੇ ਨਾਲ ਰੱਖਣਾ ਕੀਤਾ ਤੇ ਆਪਣੇ ਘਰ ਨੂੰ, ਆਪਣੇ ਮਹਿਲ ਨੂੰ ਅਗਨ ਭੇਟ ਕਰ ਦਿੱਤਾ ਹੈ ਗੁਰੂ ਦੇ ਧੜ ਦਾ ਸੰਸਕਾਰ ਕਰਨ ਵਾਸਤੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮਾਇਆ ਨਾਲ ਨਹੀਂ ਜੁੜਿਆ ਹੈ ਸੰਗਤ ਜੀ, ਗੁਰੂ ਨਾਲ ਜੁੜਿਆ ਹੋਇਆ ਹੈ। ਤੇ ਇਹਨਾਂ ਘਟਨਾਵਾਂ ਤੋਂ ਅੱਜ ਅਸੀਂ ਆਪਣੇ ਫਰਜ਼ ਦੀ ਪਛਾਣ ਵੀ ਕਰਨੀ ਹੈ ਕਿ ਸਾਡੇ ਫਰਜ਼ ਕੀ ਨੇ। ਤੇ ਲੱਖੀ ਸ਼ਾਹ ਵਣਜਾਰੇ ਨੇ ਧੜ ਦੀ ਸੇਵਾ ਲਈ ਹੈ। ਅੱਜ ਵੀ ਸੰਗਤ ਜੀ ਸੈਂਕੜੇ ਏਕੜ ਜ਼ਮੀਨ ਹੈ ਭਾਈ ਲੱਖੀ ਸ਼ਾਹ ਵਣਜਾਰਾ ਦੀ, ਜਿਹਦੇ ਨਾਮ ਤੇ ਬੋਲ ਰਹੀ ਹੈ ਭਾਈ ਸਾਹਿਬ ਦੇ। ਤੇ ਅੱਜ ਵੀ ਸਰਕਾਰਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਹਦਾ ਟੈਕਸ ਦਿੰਦੀਆਂ ਨੇ। ਅੱਜ ਜਿੰਨੀ ਵੀ ਸੰਸਦ ਬਣੀ ਹੈ, ਜਿੱਥੇ ਮੰਤਰੀ ਬੈਠ ਕੇ ਫੈਸਲੇ ਕਰਦੇ ਨੇ, ਅੱਜ ਦੀ ਗੱਲ ਕਰ ਰਹੇ ਹਾਂ, ਇਹ ਸਾਰੀ ਜਾਇਦਾਦ ਭਾਈ ਲੱਖੀ ਸ਼ਾਹ ਵਣਜਾਰੇ ਦੀ ਹੈ। ਗੁਰਦੁਆਰਾ ਰਕਾਬਗੰਜ ਭਾਈ ਲੱਖੀ ਸ਼ਾਹ ਵਣਜਾਰੇ ਦੀ ਜਾਇਦਾਦ ਹੈ। ਸਾਰਾ ਰੇਲਵੇ ਸਟੇਸ਼ਨ, ਲਾਲ ਕਿਲਾ, ਸੈਂਕੜੇ ਏਕੜ ਜ਼ਮੀਨ ਦਿੱਲੀ ਦੇ ਦਿਲ ਵਿੱਚ ਸੀ, ਸੈਂਟਰ ਵਿੱਚ ਸੀ ਭਾਈ ਲੱਖੀ ਸ਼ਾਹ ਵਣਜਾਰੇ ਦੀ। ਅੱਜ ਸੰਗਤ ਜੀ ਅਸੀਂ ਵੱਟਾਂ ਵੱਢ ਲੈਂਦੇ ਹਾਂ, ਰਾਹ ਵੱਢ ਲੈਂਦੇ ਹਾਂ, ਖਾਲਿਆਂ ਨਾਲੋਂ ਮਿੱਟੀ ਲਾਹ ਲੈਂਦੇ ਹਾਂ ਕਿ ਚਾਰ ਦਾਣੇ ਵੱਧ ਹੋ ਜਾਣ, ਕਿਉਂਕਿ ਅਸੀਂ ਪਦਾਰਥ ਨਾਲ ਜੁੜੇ ਹੋਏ ਹਾਂ। ਤੇ ਇਸ ਗੁਰੂ ਦੇ ਸਿੱਖ ਨੇ ਆਪਣੇ ਫਰਜ਼ ਦੀ ਪਛਾਣ ਕਰਦੇ ਹੋਏ ਬੜੇ ਹੀ ਅਦਬ ਤੇ ਸਤਿਕਾਰ ਨਾਲ ਸਤਿਗੁਰਾਂ ਦੇ ਧੜ ਦਾ ਸੰਸਕਾਰ ਕੀਤਾ ਹੈ। ਤੇ ਉਸ ਤੋਂ ਬਾਅਦ ਸੰਗਤ ਜੀ ਹਕੂਮਤਾਂ ਨੇ ਭਾਈ ਲੱਖੀ ਸ਼ਾਹ ਵਣਜਾਰੇ ਦੀ, ਪੂਰਾ ਪਿੰਡ ਸੀ ਇਹਨਾਂ ਵਣਜਾਰਿਆਂ ਦਾ, ਉਹ ਸਾਰੇ ਨਗਰ ਨੂੰ ਹਕੂਮਤ ਨੇ ਉਜਾੜ ਦਿੱਤਾ। ਭਾਈ ਲੱਖੀ ਸ਼ਾਹ ਵਣਜਾਰੇ ਦੇ ਘਰ ਨੂੰ ਢਹਿ ਢੇਰੀ ਕਰ ਦਿੱਤਾ, ਉਹਦੇ ਕਾਰੋਬਾਰ ਨੂੰ ਤਬਾਹ ਕਰ ਦਿੱਤਾ। ਪਰ ਗੁਰੂ ਦੇ ਸਿੱਖ ਨੇ ਗੁਰੂ ਤੋਂ ਖੁਸ਼ੀਆਂ ਲਈਆਂ ਜਿਹੜੀਆਂ ਸੱਚਖੰਡ ਤੱਕ ਬੋਲਦੀਆਂ ਨੇ।
ਤੇ ਫਿਰ ਮਹਾਬਲੀ ਬਾਬਾ ਜੱਸਾ ਸਿੰਘ ਜੀ ਵਰਗੇ ਯੋਧਿਆਂ ਨੇ ਇਹਨਾਂ ਸਥਾਨਾਂ ਦੀ ਪਹਿਚਾਣ ਕੀਤੀ। ਜਦੋਂ ਖਾਲਸੇ ਦੇ ਹੱਥ ਹਕੂਮਤ ਆਈ, ਜਦੋਂ ਹਕੂਮਤ ਖਾਲਸੇ ਦੀ ਕਿਰਪਾਨ ਦੇ ਹੇਠ ਆਈ, ਬਾਬਾ ਜੱਸਾ ਸਿੰਘ ਆਹਲੂਵਾਲੀਆ, ਇਹਨਾਂ ਮਹਾਂਪੁਰਖਾਂ ਨੇ ਇਹਨਾਂ ਸਥਾਨਾਂ ਦੀ ਨਿਸ਼ਾਨਦੇਹੀ ਕਰ ਕਰਕੇ ਦਿੱਲੀ ਦੇ ਜਿੰਨੇ ਵੀ ਗੁਰਦੁਆਰੇ ਨੇ, ਸਾਰੇ ਗੁਰਦੁਆਰਿਆਂ ਦੀ ਉਸਾਰੀ ਕੀਤੀ। ਤੇ ਸਤਿਗੁਰ ਦਾ ਜਿਹੜਾ ਸਿਧਾਂਤ ਹੈ, ਉਹ ਅੱਜ ਵੀ ਪ੍ਰਚੰਡ ਹੋ ਕੇ ਉੱਥੇ ਬੋਲ ਰਿਹਾ ਹੈ। ਤੇ ਮੁਗਲ ਰਾਜ ਦੇ ਕੋਲ ਅੱਜ ਦੀਵਾ ਬਾਲਣ ਵਾਸਤੇ ਤੇਲ ਨਹੀਂ ਹੈ। ਤੇ ਅੱਜ ਵੀ ਸੰਗਤ ਜੀ, ਸਾਰੀ ਦੁਨੀਆ ਦੀ ਖਲਕਤ ਦਿੱਲੀ ਦੇ ਇਹਨਾਂ ਮਹਾਨ ਸਥਾਨਾਂ ਤੇ, ਗੁਰਦੁਆਰਾ ਰਕਾਬਗੰਜ ਹੈ ਜਾਂ ਜਿੰਨੇ ਵੀ ਧਾਰਮਿਕ ਸਾਡੇ ਸਥਾਨ ਨੇ ਨੌਵੇਂ ਪਾਤਸ਼ਾਹ ਦੇ, ਗੁਰਦੁਆਰਾ ਬੰਗਲਾ ਸਾਹਿਬ ਹੈ, ਸਾਰੀ ਦੁਨੀਆ ਦੀ ਖਲਕਤ ਅੱਜ ਉੱਥੇ ਆ ਕੇ ਨਤਮਸਤਕ ਹੁੰਦੀ ਹੈ ਤੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਉੱਥੇ ਇੱਕ ਦਿਨ ਵਿੱਚ ਪ੍ਰਸ਼ਾਦੇ ਛਕਦੀਆਂ ਨੇ। ਇਹ ਘਰ ਵਿੱਚ ਇੰਨੀਆਂ ਬਰਕਤਾਂ ਨੇ ਸੰਗਤ ਜੀ, ਜਿਹੜੇ ਬੜੇ ਖੂੰਖਾਰ ਤੇ ਅਹੰਕਾਰੀ ਬਣਦੇ ਸੀ, ਔਰੰਗਜ਼ੇਬ ਦੀ ਅੱਜ ਕਬਰ ਤੇ ਜਾ ਕੇ ਦੇਖ ਲੈਣਾ ਸੰਗਤ ਜੀ, ਮੰਗ ਕੇ ਦੀਵਾ ਬਾਲਿਆ ਜਾਂਦਾ ਹੈ, ਤੇਲ ਵੀ ਮੰਗ ਕੇ ਵਿੱਚ ਪਾਇਆ ਜਾਂਦਾ ਹੈ। ਤੇ ਅੱਜ ਸਾਰੀ ਖਲਕਤ ਫੇਰ ਗੁਰੂ ਕੇ ਗ੍ਰੰਥ ਤੇ ਪੰਥ ਨੂੰ ਮੱਥਾ ਟੇਕਦੀ ਹੈ, ਸਾਰੀ ਦੁਨੀਆ ਦੀ ਖਲਕਤ। ਕਿਤੇ ਸਾਨੂੰ ਸੋਝੀ ਆ ਜਾਏ, ਸਾਡੀ ਵੀ ਸੁਰਤ ਵਿੱਚ ਨਾਮ ਦੀ ਪਾਹ ਲੱਗ ਜਾਏ, ਪਦਾਰਥ ਦੀ ਪਾਹ ਫਿੱਕੀ ਹੋ ਜਾਏ ਤੇ ਸਾਡੇ ਜਨਮ ਤੇ ਮਰਨ ਕੱਟੇ ਜਾਣਗੇ।